ਆ ਗਏ, ਆ ਗਏ। ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਠੀਕ ਆ ਪੁੱਤ ਮੈਂ ਤੇ।
ਤੇ ਉਹ ਨਿੱਕੀ ਨਹੀਂ ਨਾਲ ਅੱਜ?
ਨਹੀਂ ਨਹੀਂ, ਨਿੱਕੀ ਨੇ ਨਾ ਸਕੂਲ ਜਾਣਾ ਸੀਗਾ।
ਹਾਂਜੀ।
ਸਗੋਂ ਮੈਂ ਅੱਜ ਲੇਟ ਹੋ ਗਈ ਆ। ਪਹਿਲਾਂ ਉਹਨੂੰ ਨਾਲ ਲੈ ਆਉਂਦੀ ਸੀਗੀ, ਕੰਮ ਕਰਕੇ ਤੇ ਫੇਰ ਸਕੂਲੇ ਛੱਡਦੀ ਸੀ।
ਉਹ ਨਹੀਂ ਨਹੀਂ, ਚਲੋ ਪੜ੍ਹਾਈ ਵੀ ਜ਼ਰੂਰੀ ਆ।
ਤੇ ਹੁਣ ਪੁੱਤ ਉਹਨੂੰ ਮੈਂ ਛੱਡ ਕੇ ਨਾ ਤੇ ਸਿੱਧੀ ਆ ਗਈ ਆ, ਮੈਂ ਚੱਲ ਕੰਮ ਕਰ ਆਉਣੀ ਆ।
ਨਹੀਂ ਚਲੋ ਵਧੀਆ ਕੀਤਾ।
ਆਹੋ, ਤੇ ਤਾਈ ਨੀ ਦਿਖਣ ਡਈ ਸਾਹਮਣੇ?
ਉਹ ਅੱਜ ਗਏ ਆ ਭੂਆ ਜੀ ਕੋਲ।
ਭੂਆ ਕੋਲ ਚਲ ਗਏ ਆ?
ਹਾਂਜੀ ਹਾਂਜੀ।
ਅੱਛਾ।
ਉਹ ਤਾਂ ਸਵੇਰ ਦੇ ਚਲ ਗਏ, ਚੜਾ ਆਇਆ ਬੱਸੇ ਮੈਂ।
ਅੱਛਾ ਅੱਛਾ।
ਤੇ ਉਹ ਹੁਣ ਪਤਾ ਨਹੀਂ ਅੱਜ ਆਉਂਦੇ ਆ ਕਿ ਨਹੀਂ ਆਉਂਦੇ, ਸ਼ਾਮ ਨੂੰ ਆਉਂਦੇ ਆ।
ਤੇ ਕੰਮ ਕਿੱਦਾਂ ਕਰਨਾ ਫਿਰ?
ਤੇ ਕੰਮ ਤੁਸੀਂ ਕਰ ਦੋ ਤੇ ਰੋਟੀ ਵੀ ਲਾ ਦਿਓ।
ਅੱਛਾ, ਕੋਈ ਨੀ ਪੁੱਤ, ਲਾ ਦਿੰਨੀ ਆ ਮੈਂ।
ਹਾਂਜੀ।
ਹਾਂ।
ਤੇ ਕਰ ਲਓ, ਕੋਈ ਨਹੀਂ, ਮੈਂ ਫਿਰ ਬਾਹਰੋਂ ਫੇਰਾ ਫੂਰਾ ਮਾਰ ਕੇ ਆ ਗਿਆ ਜੇ।
ਚੱਲ ਬਾਹਰ ਕਾਹਨੂੰ ਜਾਣਾ, ਤੇ ਇੱਥੇ ਕੁਰਸੀ ਡਾਹ ਕੇ ਬਹਿ ਤੇ ਮੈਂ ਕੰਮ ਕਰ ਲੈਨੀ ਆ।
ਤੁਸੀਂ ਕੋਈ ਨਹੀਂ ਕਰੋ ਕੰਮ, ਕੋਈ ਗੱਲ ਨਹੀਂ।
ਆ ਜਾ ਮੇਰਾ ਪੁੱਤ, ਕੁਰਸੀ ਡਾਹ ਕੇ ਬਹਿ ਜਾ ਤੇ ਮੈਂ ਕੰਮ ਕਰ ਲੈਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਉਦੋਂ ਬੀਬੀ ਆਂਦੀ ਸੀ ਰੱਖਣਾ ਨੀਗਾ, ਆ ਫਾਇਦਾ ਹੀ ਆ ਰੱਖੇ ਦਾ। ਆ ਰੋਟੀ ਪਕਾ ਦੇਣੀ ਆ ਤੇ ਝਾੜੂ ਪੋਚਾ ਵੀ ਹੋ ਜਾਣਾ, ਘਰ ਸਫਾਈ ਵੀ ਰਹਿਣੀ ਆ। ਚੱਲ ਵੇਖਾਂ।
ਚੱਲ ਸਫਾਈ ਤੇ ਹੋ ਗਈ ਆ, ਰੋਟੀ ਪੱਕ ਗਈ ਆ, ਕੱਪੜੇ ਰਹਿ ਗਏ ਆ, ਕੱਪੜੇ ਧੋ ਦਿੰਨੀ ਆ ਹੁਣ ਮੈਂ ਕਰਕੇ ਤੇ ਮੁੜ ਕੇ ਆਪਣੇ ਘਰ ਦਾ ਜਾ ਕੇ ਕਰਾਂ। ਅਜੇ ਇਹਨਾਂ ਨੂੰ ਬੈਂਕ ਘੱਲਣਾ ਵਾ, ਪਤਾ ਕਰਨਾ ਪੈਸੇ ਆਏ ਆ ਕਿ ਨਹੀਂ।
ਆਂਟੀ, ਰੋਟੀ ਪਕਾਤੀ ਜੇ?
ਆਹੋ ਪੁੱਤ, ਰੋਟੀ ਤੇ ਮੈਂ ਪਹਿਲਾਂ ਪਕਾਈ ਆ, ਮੈਂ ਕਿਹਾ ਤੈਨੂੰ ਭੁੱਖ ਲੱਗੀ ਹੋਣੀ ਆ।
ਅੱਛਾ ਅੱਛਾ।
ਤੇ ਸਬਜ਼ੀ ਬਣਾਤੀ ਆ ਨਾਲ ਭਿੰਡੀਆਂ ਦੀ।
ਠੀਕ ਠੀਕ ਜੀ।
ਤੇ ਜਾ ਕੇ ਤੇ ਮੇਰਾ ਪੁੱਤ ਖਾ ਲਾ ਹੈਂ।
ਤੇ ਲੱਗ ਗਿਆ ਝਾੜੂ?
ਹਾਂ, ਸਫਾਈ ਕਰਤੀ ਮੈਂ ਸਾਰੀ, ਬਸ ਕੱਪੜੇ ਰਹਿ ਗਏ, ਕੱਪੜੇ ਧੋਨੇ ਆ।
ਠੀਕ ਠੀਕ ਜੀ।
ਠੀਕ ਆ।
ਕੋਈ ਨੀ।
ਖਾ ਲਾ ਰੋਟੀ ਤੂੰ ਅੰਦਰ ਜਾ ਕੇ।
ਮੈਂ ਖਾ ਲੈਣਾ ਕੋਈ।
ਮੁੰਡਾ ਵੀ ਬੜਾ ਚੰਗਾ ਵਿਚਾਰਾ। ਚੱਲ ਕੱਪੜੇ ਵੀ ਧੁੱਪ ਗਏ ਆ। ਹੁਣ ਏਦਾਂ ਕਰਦੀ ਆ, ਮੁੰਡੇ ਨੂੰ ਕਹਿੰਨੀ ਪੁੱਤ ਕੰਮ ਸਾਰਾ ਹੋ ਗਿਆ ਵਾ ਤੇ ਹੁਣ ਘਰ ਜਾਵਾਂ, ਘਰ ਦਾ ਵੇਖਾਂ ਜਾ ਕੇ ਭਲਾ ਮੈਂ। ਪੁੱਤ ਸਾਇਰਸ, ਪੁੱਤ, ਪੁੱਤ ਬਾਹਰ ਆਈ।
ਆਇਆ ਆਇਆ ਆਂਟੀ ਜੀ। ਹਾਂਜੀ।
ਪੁੱਤ ਮੈਂ ਨਾ ਕੰਮ ਕਰਤਾ ਵਾ ਸਾਰਾ।
ਹਾਂਜੀ।
ਤੇ ਹੁਣ ਮੈਂ ਚੱਲੀ ਓ।
ਠੀਕ ਜੀ।
ਤੇ ਫੁਲਕੇ ਤੇ ਮੈਂ ਵੱਧ ਲਾਏ ਆ, ਤੇ ਜੇ ਲੋੜ ਪਊਗੀ ਨਾ ਤੇ ਆਪਣੇ ਅੰਕਲ ਦੇ ਫੋਨ ਤੇ ਫੋਨ ਕਰਦੀਂ।
ਉਹ ਕੋਈ ਗੱਲ ਨਹੀਂ, ਉਦਾਂ ਬੀਜੀ ਨੇ ਸ਼ਾਮਾਂ ਤੱਕ ਆ ਜਾਣਾ ਵਾ। ਜੇ ਨਾ ਆਉਣਗੇ ਤੇ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਫਿਰ ਲਾ ਦਿਓ ਦੋ ਚਾਰ ਫੁਲਕੇ ਹੋਰ ਮੈਨੂੰ।
ਅੱਛਾ। ਚੱਲ ਕੋਈ ਨੀ, ਕਿਸੇ ਵੀ ਚੀਜ਼ ਦੀ ਲੋੜ ਹੋਊ ਨਾ, ਕੋਈ ਖਾਣਾ ਪੀਣਾ ਹੋਊਗਾ ਤੇ ਮੈਨੂੰ ਦੱਸ ਦੀਂ, ਮੈਂ ਆਣ ਕੇ ਕਰ ਜੂੰਗੀ, ਚੰਗਾ?
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਕਿਸੇ ਚੀਜ਼ ਦੀ ਲੋੜ ਆ ਤੇ ਲੈ ਜਾਓ।
ਨਹੀਂ ਪੁੱਤ, ਕਿਸੇ ਚੀਜ਼ ਦੀ ਲੋੜ ਨੀ ਗੀ, ਮੈਂ ਵੀ ਰੋਟੀ ਪਾਣੀ ਪਕਾ ਕੇ
ਨਿੱਕੀ ਸਕੂਲੇ ਪਾਈ ਆ ਪੜ੍ਹਨੇ, ਤੇ ਫੀਸ ਫਾਸ ਤਾਰੀ ਜੀ ਉਹਦੀ?
ਫੀਸ ਪੁੱਤ ਤਾਰਤੀ ਸੀਗੀ, ਹੁਣ ਬਸ ਮਹੀਨੇ ਬਾਅਦ ਤਾਰਿਆ ਕਰਨੀ ਆ ਤੇ ਤੇਰੇ ਅੰਕਲ ਦੇ ਪੈਸੇ ਮਿਲਣ ਵਾਲੇ, ਫੇਰ ਤਾਰ ਦਾਂਗੇ।
ਉਹ ਮੈਨੂੰ ਮੰਮੀ ਦਾ ਤੇ ਡੈਡੀ ਦਾ ਫੋਨ ਆਇਆ ਸੀਗਾ ਬਾਹਰੋਂ।
ਅੱਛਾ ਅੱਛਾ।
ਤੇ ਕਹਿੰਦੇ ਸੀ ਵੀ ਜੇ ਕੋਈ ਫੀਸ ਫਾਸ ਤਾਰਨੀ ਜਾਂ ਕੋਈ ਚੀਜ਼ ਦੀ ਲੋੜ ਹੁੰਦੀ ਆ ਤੇ ਆਪੇ ਫੜਾ ਦਿਆ ਕਰ।
ਮੇਰੀ ਗੱਲ ਸੁਣ।
ਤੇ ਮੈਨੂੰ ਦੱਸ ਦਿਓ ਵੀ ਕਿੰਨੀ ਕੁ ਬਣੀ ਫੀਸ ਫਾਸ ਤੇ ਮੈਂ ਦੇ ਦੂੰਗਾ।
ਚੱਲ ਕੋਈ ਨੀ ਪੁੱਤ, ਜਿੰਦਾ ਰਹਿ, ਰੱਬ ਤੇਰੀ ਵੱਡੀ ਵੱਡੀ ਉਮਰ ਕਰੇ। ਇੰਨਾ ਸੋਚਣਾ ਵਾ ਸਾਡਾ ਗਰੀਬਾਂ ਦਾ।
ਉਹ ਨਹੀਂ ਨਹੀਂ, ਗਰੀਬ ਵਾਲੀ ਕਿਹੜੀ ਗੱਲ ਜੀ।
ਓਦਾਂ ਤੂੰ ਆਪਣੀ ਮੰਮੀ ਹੁਣਾਂ ਨੂੰ ਦੱਸਿਆ ਸੀ ਵੀ ਮੈਂ ਤੁਹਾਡੇ ਘਰ ਕੰਮ ਕਰਦੀ ਆ?
ਆਹ ਨਹੀਂ ਦੱਸਿਆ ਸੀ ਮੈਂ।
ਅੱਛਾ ਅੱਛਾ।
ਹਾਂਜੀ।
ਤੇ ਕੀ ਆਂਦੇ ਸੀ?
ਕਹਿੰਦੇ ਚਲੋ ਵਧੀਆ ਗੱਲ ਆ।
ਅੱਛਾ।
ਹਾਂਜੀ।
ਚੱਲ ਕੋਈ ਨੀ, ਆਉਣਾ ਕਦੋਂ ਉਹਨਾਂ ਨੇ?
ਅਰੇ ਅਗਲੇ ਸਾਲ ਆਉਣਗੇ ਮੇਰੇ ਹਿਸਾਬ ਨਾਲ।
ਅੱਛਾ ਅੱਛਾ।
ਹਾਂਜੀ, ਸਿਆਲਾਂ 'ਚ ਆਉਣਗੇ।
ਚੱਲ ਪੁੱਤ ਠੀਕ ਆ, ਜਿੰਦੇ ਵਸਦੇ ਰਹੋ। ਤੇ ਚੱਲੀ ਆ ਫਿਰ ਮੈਂ ਹੁਣ, ਹੈਂ।
ਤੇ ਤੁਸੀਂ ਨਾ ਮੈਨੂੰ ਅੰਕਲ ਕੋਲ ਪੁੱਛ ਕੇ ਨਾ ਤੇ ਦੱਸ ਦਿਓ ਉਹਦੀ ਨਿੱਕੀ ਦੀ ਕਿੰਨੀ ਕੁ ਫੀਸ ਫਾਸ।
ਹਾਂ। ਚੱਲ ਕੋਈ ਨੀ।
ਤੇ ਜੇ ਕੋਈ ਸੌਦੇ ਪਾਣੀ ਦੀ ਲੋੜ ਤਾਂ ਉਹ ਵੀ ਦੱਸ ਦਿਓ, ਕੋਈ ਗੱਲ ਨਹੀਂ।
ਕੋਈ ਨੀ ਪੁੱਤ, ਰੱਬ ਤੇਰਾ ਭਲਾ ਕਰੇ, ਹੈਂ।
ਹਾਂਜੀ।
ਚੱਲ ਠੀਕ ਆ ਪੁੱਤ, ਫਿਰ ਮੈਂ ਚੱਲੀ ਆ, ਹੈਂ।
ਠੀਕ ਜੀ ਆਂਟੀ ਜੀ, ਕੋਈ ਗੱਲ ਨਹੀਂ।
ਚੰਗਾ, ਜਿੰਦਾ ਰਹਿ।
ਠੀਕ ਜੀ।
ਆਂਟੀ ਜੀ।
ਆ ਗਈ, ਆ ਗਈ ਪੁੱਤ। ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਆ ਪੁੱਤ, ਆ ਜਾ।
ਨਹੀਂ ਆਉਣਾ ਕੀ ਆ ਤੇ ਕਿਤੇ ਅੰਕਲ ਕਹਿ ਕੇ ਗਏ ਸੀ ਵੀ ਪਾਪਾ ਨੂੰ।
ਹਾਂ। ਅੱਛਾ।
ਕਿ ਘਰ ਕੰਮ ਦੀ ਲੋੜ ਹੋਊਗੀ ਤੇ ਦੱਸਿਓ।
ਅੱਛਾ ਅੱਛਾ।
ਤੇ ਉਹ ਤੁਹਾਨੂੰ ਪਤਾ ਮੰਮੀ ਦੇ ਗੋਡਿਆਂ ਦਾ।
ਅੱਛਾ ਅੱਛਾ।
ਤੇ ਘਰ ਕੋਈ ਹੈ ਵੀ ਨਹੀਂ ਗੀ ਹੋਰ, ਤੇ ਮੈਂ ਤਾਂ ਕਹਿਣ ਡਿਆ ਸੀ ਕਿ ਤੁਸੀਂ ਆ ਕੇ ਤੇ ਕੰਮ ਕਰਦਿਆ ਕਰਿਓ ਸਾਡਾ ਵੀ।
ਚੱਲ ਪੁੱਤ, ਕੋਈ ਗੱਲ ਨੀ।
ਮੈਂ ਤਾਂ ਨਾ ਆਇਆ ਸੀਗਾ ਇਹਨਾਂ ਦੇ ਘਰੇ।
ਹਾਂ।
ਆਪਣੇ ਆ ਤਾਈ ਸ਼ਾਨੀ ਦੇ ਘਰ।
ਤੇ ਮੈਨੂੰ ਦੱਸਿਆ ਨੀ ਤਾਈ ਨੇ।
ਉਹ ਮੈਂ ਤੇ ਬਥੇਰਾ ਮੱਥਾ ਮਾਰ ਕੇ ਗਿਆ ਸੀਗਾ।
ਅੱਛਾ।
ਮੈਂ ਕਿਹਾ ਮੈਂ ਮਿਲ ਲੈਂਦਾ, ਨਹੀਂ ਇਹਨੂੰ ਕੰਮ ਕਰ ਲੈਣ ਦੇ, ਸਾਡੇ ਘਰ ਦਾ ਔਖਾ ਹੋ ਜਾਣਾ, ਇੰਨੇ ਕੰਮ ਉਹਨੇ ਕਿੱਦਾਂ ਕਰਨੇ ਆ, ਏਦਾਂ ਆਹ ਗੱਲਾਂ ਬੜੀਆਂ ਕੀਤੀਆਂ।
ਉਹਦਾ ਸੁਭਾਅ ਹੀ ਏਦਾਂ ਦਾ ਵਾ। ਉਹ ਨਾ ਬੋਲਣ ਲੱਗੀ ਨੀ ਗੀ ਤਾਈ ਸ਼ਾਨੀ ਕੁਛ ਵਹਿੰਦੀ, ਪਰ ਪੁੱਤ ਸਾਨੂੰ ਲੋੜ ਜੋ ਹੋਈ ਗਰੀਬਾਂ ਨੂੰ, ਅਸੀਂ ਤੇ ਹੁਣ ਕੰਮ ਕਰਨਾ ਹੀ ਆ। ਚੱਲ ਕੋਈ ਗੱਲ ਨੀ, ਜੇ ਤੇਰੀ ਮੰਮੀ ਨੀ ਨਾ ਠੀਕ ਤੇ ਕੋਈ ਨੀ, ਮੈਂ ਤੁਹਾਡਾ ਵੀ ਕੰਮ ਕਰ ਦਿਆ ਕਰੂੰਗੀ, ਹੈਂ।
ਹਾਂਜੀ।
ਤੇ ਪਰ ਇਹ ਆ।
ਮੈਨੂੰ ਤਾਂ ਕਹਿੰਦੇ ਸੀ ਕਿ ਉਹ ਲੇਟ ਬੜਾ ਆਉਂਦੀ ਆ।
ਨਹੀਂ ਲੇਟ ਪੁੱਤ, ਮੈਂ ਤੇ ਕੁੜੀ ਆਪਣੀ ਨੂੰ ਪਹਿਲਾਂ ਫੇਰ ਸਕੂਲੇ ਘੱਲਣੀ, ਪਹਿਲਾਂ ਉਹਨਾਂ ਘਰ ਕੰਮ ਕਰਕੇ ਆਉਣੀ ਆ। ਅੱਜ ਥੋੜੀ ਜਿਹੀ ਕੁੜੀ ਲੇਟ ਹੋ ਗਈ ਸੀ, ਤਾਂ ਕਰਕੇ ਮੈਂ ਪਹਿਲਾਂ ਉਹਨੂੰ ਸਕੂਲੇ ਛੱਡਿਆ ਤੇ ਫਿਰ ਮੈਂ ਕੰਮ ਕਰ ਆਈ ਉਹਨਾਂ ਦੇ ਘਰੋਂ। ਤੇ ਕੋਈ ਨੀ, ਇਹਨਾਂ ਦਾ ਕਰਕੇ ਫਿਰ ਮੈਂ ਤੁਹਾਡਾ ਕਰ ਲਿਆ ਕਰੂੰਗੀ।
ਇਹਨਾਂ ਦਾ ਪਹਿਲੋਂ ਕਰ ਦਿਆ ਕਰਿਓ।
ਆਹੋ।
ਤੇ ਫੇਰ ਸਾਡੇ ਵੱਲ ਆ ਜਾਇਆ ਕਰਿਓ।
ਚੱਲ ਕੋਈ ਨੀ ਪੁੱਤ।
ਕੰਮ ਤਾਂ ਸਾਰਾ ਘੰਟੇ ਦਾ ਹੀ ਹੁੰਦਾ ਵਾ।
ਆ ਜਾਇਆ ਕਰੂੰਗੀ ਮੈਂ।
ਹਾਂਜੀ।
ਕੋਈ ਗੱਲ ਨੀ, ਆਪਣੀ ਮੰਮੀ ਨੂੰ ਕਹੀਂ ਵੀ ਕੋਈ ਨੀ, ਮੈਂ ਕੱਲ ਤੋਂ ਆ ਜਾਇਆ ਕਰੂੰ, ਫਿਕਰ ਨਾ ਕਰੇ।
ਠੀਕ ਜੇ, ਕੋਈ ਠੀਕ ਜੀ।
ਠੀਕ ਵਾ? ਆਹੋ, ਤੇ ਚੱਲ ਕੋਈ ਗੱਲ ਨੀ।
ਹਾਂਜੀ।
ਆਹੋ।
ਚਲੋ ਠੀਕ ਜੀ।
ਚੰਗਾ ਪੁੱਤ।
ਹਾਂਜੀ।
ਚੱਲ ਕੰਮ ਤੇ ਕਰਨਾ ਹੀ ਆ, ਕੰਮ ਕਰੂੰਗੀ ਤੇ ਫੇਰ ਹੀ ਚਾਰ ਪੈਸੇ ਜੁੜਨਗੇ ਤੇ ਫੇਰ ਹੀ ਆਪਣੀ ਧੀ ਨੂੰ ਪੜ੍ਹਾਵਾਂਗੇ ਚੰਗਾ। ਚੱਲ ਮਨਾ, ਆਪਣੇ ਘਰ ਦਾ ਵੇਖ ਲਾ ਹੁਣ, ਮੁੜ ਕੇ ਕੱਲ ਤੋਂ ਛੇਤੀ ਉੱਠਿਆ ਕਰੂੰਗੀ ਹੋਰ। ਪਹਿਲਾਂ ਤਾਈ ਸ਼ਾਨੀ ਦਾ ਕੰਮ ਕਰਕੇ ਫਿਰ ਇਹਨਾਂ ਦਾ ਕਰਕੇ ਆਇਆ ਕਰੂੰਗੀ। ਚੱਲ ਕੁਛ ਨਾ ਕੁਛ ਆਊਗਾ ਹੀ ਘਰ, ਕੱਲੇ ਬੰਦੇ ਦੇ ਕਿਹੜੇ ਵੱਸ ਦੀ ਗੱਲ, ਅੱਜ ਕੱਲ੍ਹ ਇੰਨੀ ਮਹਿੰਗਾਈ ਚੱਲਣ ਡਈ ਏ।
ਜੀਵਨ, ਕੀ ਡਈ ਆਂ ਕਰਨ?
ਹਾਂਜੀ। ਕਰਨਾ ਕੀ, ਤੇ ਤੁਸੀਂ ਆ ਗਏ ਜੇ।
ਉਹ ਮੈਂ ਫਿਰ ਨਾ ਸਿਹਤ ਜੀ ਨਹੀਂ ਸੀ ਠੀਕ।
ਕੀ ਗੱਲ ਹੋ ਗਈ ਆ?
ਪਤਾ ਨਹੀਂ ਸੀ ਟੁੱਟਣ ਭੱਜਣ ਜਿਹਾ ਡਿਆ ਸੀ ਤੇ ਮੈਂ ਫਿਰ ਛੁੱਟੀ ਕਰਕੇ ਤੇ ਆ ਗਿਆ ਵਾਂ।
ਹਾਏ, ਕਿਤੇ ਬੁਖਾਰ ਤਾਂ ਨਹੀਂ ਚੜ ਗਿਆ?
ਹੈਂ?
ਤੁਹਾਨੂੰ ਬੁਖਾਰ ਹੋ ਗਿਆ ਵਾ।
ਚੱਲ ਕੋਈ ਨਹੀਂ, ਲੈਨੇ ਦਵਾਈ ਮਾੜੀ ਪਤਾ।
ਅੰਤਰੇ ਜਿਹੜੇ ਮੀਂਹ ਪੈਣ ਡਿਆ ਨਾ, ਇਹ ਕੰਮ ਡੇ ਖਰਾਬ ਕਰਨ ਸਾਰੇ।
ਉਹ ਤੇ ਗੱਲ ਵਾ।
ਆਹੋ, ਤੇ
ਕੰਮ ਤੇ ਵੀ ਮਾੜਾ ਹੀ ਹਾਲ ਆ, ਬੰਦਾ ਕੀ ਕਰੇ ਉੱਥੇ। ਕਦੀ ਕਦੀ ਗਿੱਲੇ, ਕਦੀ ਸੁੱਕੇ, ਕਦੀ ਗਿੱਲੇ, ਕਦੀ ਸੁੱਕੇ।
ਤਾਂ ਹੀ ਬੁਖਾਰ ਹੋਇਆ ਵਾ ਨਾ। ਮੇਰੀ ਗੱਲ ਸੁਣੋ, ਮੈਂ ਤੇ ਕੰਮ ਕਰਕੇ ਤਾਈ ਸ਼ਾਨੀ ਦਾ ਤੇ ਘਰ ਆਣ ਕੇ ਜੇ ਆਪਣਾ ਕੰਮ ਨਿਬੇੜਿਆ ਹੀ ਆ।
ਹਾਂਜੀ।
ਤੇ ਉਧਰੋਂ ਮੁੰਡਾ ਆ ਗਿਆ ਸੀਗਾ।
ਅੱਛਾ।
ਉਹਦੇ ਨੀਗਾ।
ਆਹੋ।
ਪਰਲੇ ਮਹੱਲੇ ਵਾਲਾ।
ਆਹੋ ਆਹੋ।
ਤੇ ਉਹਦੀ ਮੰਮੀ ਨੀ ਗੀ ਠੀਕ।
ਅੱਛਾ।
ਆਂਹਦਾ ਗੋਡੇ ਗਾਡੇ ਪੀੜ ਕਰਦੇ ਆ।
ਹੈਂ?
ਤੇ ਆਂਟੀ ਤੂੰ ਸਾਡਾ ਵੀ ਕੰਮ ਕਰ ਦਿਆ ਕਰ। ਤੇ ਮੈਂ ਤਾਂ ਉਹਨੂੰ ਹਾਂ ਕਰਤੀ ਆ।
ਮੇਰੀ ਗੱਲ ਸੁਣ ਲਾ, ਐਵੇਂ ਨਾ ਸਰੀਰ ਨੂੰ ਤੰਗ ਕਰੀ ਜਾਈਂ, ਜਿੰਨਾ ਕੁ ਹੁੰਦਾ ਵਾ ਨਾ ਤੇ ਓਨਾ ਕੁ ਹੀ ਕਰੀਂ। ਜੇ ਤੂੰ ਵੀ ਬਿਮਾਰ ਹੋ ਗਈ ਤੇ ਮੁੜ ਕੇ ਅਸੀਂ ਕਿੱਧਰ ਨੂੰ ਜਾਵਾਂਗੇ, ਹੈਂ? ਮੁੜ ਕੇ ਆਪਣਾ ਰੋਟੀ ਪਾਣੀ ਵੀ ਬੰਦ ਹੋ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਹੁਣ ਕੰਮ ਕੀਤੇ ਸਾਰਾ ਕੁਝ ਬਣਨਾ ਵਾ। ਹੁਣ ਮੈਂ ਵੀ ਚੱਲ ਥੋੜੇ ਬਹੁਤੇ ਕਮਾਉਂਗੀ, ਥੋੜੇ ਬਹੁਤੇ ਤੁਸੀਂ ਕਮਾਉਣ ਡਏ ਜੇ, ਤੇ ਆਪੇ ਸਾਡੇ ਘਰ ਦਾ ਗੁਜ਼ਾਰਾ ਵਧੀਆ ਹੋ ਜਾਣਾ ਵਾ। ਹੁਣ ਕੁੜੀ ਨੂੰ ਸਕੂਲੇ ਪਾਤਾ ਵਾ।
ਇਹ ਤੇ ਗੱਲ ਆ ਵੀ ਖਰਚੇ ਤੇ ਥੋੜੇ ਜਿਹੇ ਵੱਧ ਗਏ ਅੱਗੇ ਨਾਲੋਂ, ਹਨਾ।
ਚੱਲ ਕੋਈ ਨਹੀਂ, ਘੰਟਾ ਕੁ ਹੋਰ ਲੱਗ ਜਾਇਆ ਕਰੂ ਉਹਨਾਂ ਦੇ ਘਰ, ਹੋਰ ਕੀ ਆ। ਕੰਮ ਤੇ ਕਰਨਾ ਹੀ ਆ, ਜਦੋਂ ਪਤਾ ਲੱਗ ਗਿਆ ਵੀ ਕਰਨਾ ਪੈਣਾ, ਹੁਣ ਗੱਲ ਕਾਹਦੀ।
ਤੈਨੂੰ ਤਾਂ ਹੀ ਕਹਿਣ ਡਿਆ ਸੀ ਵੀ ਉਹਨਾਂ ਕੀ ਵੇਖ ਲੈ, ਜੇ ਕਰ ਸਕਦੇ ਆ ਤੇ ਫਿਰ ਕਰ ਲਈਂ।
ਤੇ ਮੇਰੀ ਗੱਲ ਸੁਣੋ ਇੱਕ ਹੋਰ।
ਹਾਂ।
ਵੀ ਬੈਂਕ 'ਚ ਗਏ ਸੀ, ਪਤਾ ਕੀਤਾ ਪੈਸੇ ਆ ਗਏ ਆ?
ਬੈਂਕ 'ਚ ਹੁਣ ਤੇ ਅੱਜ ਤੇ ਨਹੀਂ ਹੁਣ ਜਾਇਆ ਜਾਣਾ, ਹੁਣ ਤੇ ਕੱਲ ਨੂੰ ਜਾਊਂਗਾ।
ਤੇ ਦਵਾਈ ਲਿਆਂਦੀ ਆਪਣੀ?
ਹੈਂ? ਦਵਾਈ ਮੈਂ ਤੇ ਸਿੱਧਾ ਕੰਮ ਤੋਂ ਘਰੇ ਹੀ ਆਉਣ ਡਿਆ ਵਾਂ ਤੇ।
ਲੈ ਦੱਸ, ਪਹਿਲਾਂ ਦਵਾਈ ਲੈ ਆਉਂਦੇ, ਆਣ ਕੇ ਦਵਾਈ ਖਾ ਕੇ ਲੰਮੇ ਪੈਣ ਵਾਲੇ ਬਣਦੇ, ਠੀਕ ਹੁੰਦੇ।
ਚੱਲ ਕੋਈ ਨਹੀਂ, ਮੈਂ ਜਾਣਾ, ਲੈ ਆਉਣਾ ਖੁਰਾਕਾਂ ਇੱਕ ਦੋ, ਹੋਰ ਫਿਰ ਕੀ ਕਰਨਾ ਫਿਰ।
ਆਹੋ, ਕੁੜੀ ਦਾ ਵੀ ਟਾਈਮ ਹੋ ਚੱਲਿਆ ਵੀ ਆਉਣ ਵਾਲੀ ਆ ਸਕੂਲੋਂ।
ਹਾਂ ਹਾਂ।
ਹੈਂ? ਤੇ ਚੱਲ ਮੈਂ ਚੱਲ ਜਾਇਆ ਕਰਾਂ ਨਾ ਫਿਰ ਕੰਮ ਤੇ।
ਚੱਲ ਜਾਇਆ ਕਰ, ਚੱਲ ਜਾਇਆ ਕਰ। ਤਾਈ ਗਲਤ ਨਹੀਂ ਕਰਦੀ ਕੋਈ?
ਤਾਈ ਤੇ ਅੱਜ ਘਰ ਹੀ ਹੈ ਨਹੀਂ।
ਅੱਛਾ।
ਉਹ ਤੇ ਗਈ ਆ ਆਪਣੀ ਕਿਤੇ ਭੈਣ ਕੋਲ ਗਈ ਆ, ਪਤਾ ਨਹੀਂ ਕਿਹਦੇ ਕੋਲ ਗਈ ਆ।
ਉਹ ਠੀਕ ਆ, ਠੀਕ ਆ।
ਤੇ ਉਹ ਮੁੰਡਾ ਘਰ ਹੀ ਸੈਰਸ।
ਅੱਛਾ, ਅੱਛਾ।
ਤੇ ਫਿਰ ਮੈਂ ਝਾੜੂ ਪੋਚੇ ਲਾ ਕੇ, ਉਹਦੀ ਰੋਟੀ ਬਣਾ ਕੇ ਤੇ ਕੱਪੜੇ ਧੋ ਕੇ ਤੇ ਮੈਂ ਆ ਗਈ ਆ।
ਹਾਂ ਹਾਂ।
ਤੇ ਮੈਨੂੰ ਆਂਹਦਾ ਸੀ, "ਆਂਟੀ, ਕਿਸੇ ਚੀਜ਼ ਦੀ ਲੋੜ ਹੋਊ ਤੇ ਦੱਸੀਂ।"
ਠੀਕ, ਠੀਕ, ਠੀਕ।
ਤੇ ਮੈਂ ਕਿਹਾ ਵੀ ਚੱਲ ਪੁੱਤ ਕੋਈ ਨਹੀਂ, ਵੀ ਜਦੋਂ ਲੋੜ ਹੋਊ ਦੱਸ ਦੂੰਗੀ। ਆਂਹਦਾ ਸੀ ਮੈਂ ਮੰਮੀ ਡੈਡੀ ਨੂੰ ਦੱਸਿਆ ਸੀਗਾ ਵੀ ਤੁਸੀਂ ਕੰਮ ਕਰਦੇ ਤੇ ਉਹਨਾਂ ਦੇ ਬਾਹਰੋਂ ਫੋਨ ਆਉਂਦੇ ਆ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊ ਤਾਂ ਪੁੱਛ ਲਈਂ ਤੇ ਅਸੀਂ ਘੱਲਾਂਗੇ।
ਉਹ ਚੱਲ ਮੇਰੀ ਗੱਲ ਸੁਣ ਲਾ।
ਕਿੱਦਾਂ ਕਰਦੇ ਆ ਸਾਰੇ।
ਮੇਰੀ ਪਹਿਲੋਂ ਗੱਲ ਸੁਣ ਲਾ। ਜੇ ਉਹ ਚੀਜ਼ ਉਹੀ ਮੰਗਣੀ ਤੇ ਆਪਾਂ ਜਿਹਦੀ ਲੋੜ ਹੋਈ, ਜੇ ਬਹੁਤਾ ਵੀ ਕਿਸੇ ਨੂੰ ਤੰਗ ਕਰੀ ਜਾਈਏ ਤੇ ਕਿਸੇ ਨੇ ਕਹਿਣਾ ਇਹਨੇ ਵੱਢ ਕੇ ਖਾ ਲਿਆ ਵਾ।
ਨਹੀਂ ਨਹੀਂ, ਮੇਰੀ ਆਦਤ ਦਾ ਤੁਹਾਨੂੰ ਪਤਾ, ਮੈਂ ਤਾਂ
ਗੱਲ ਨਾ ਕਰਾ ਲਈਂ ਕਿਸੇ ਕੋਲ, ਹੋਰ ਗੱਲ ਕੋਈ ਨਹੀਂ ਗੀ।
ਹਾਂ।
ਠੀਕ ਆ, ਦਿਨ ਮਾੜੇ ਚੰਗੇ ਤੇ ਲੰਘ ਹੀ ਜਾਂਦੇ ਹੁੰਦੇ ਆ, ਪਰ ਇਹ ਆ ਵੀ ਤੈਨੂੰ ਪਤਾ ਲੋਕੀ ਗੱਲ ਕਰਨ ਲੱਗੇ ਐਵੇਂ ਕਰ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ।
ਤੇ ਕੋਈ ਨਾ, ਦਵਾਂ ਫਿਰ ਚਾਹ ਪਾਣੀ ਬਣਾ ਕੇ?
ਚਾਹ ਦੇ ਘੁੱਟ ਬਣਾ ਕੇ ਤੇ ਫਿਰ ਮੈਂ ਲਿਆਵਾਂ ਖੁਰਾਕਾਂ ਦੋ ਤੇ ਮੁੜ ਕੇ ਦੋ ਮਿੰਟ ਘੜੀ ਮਾਨ ਬਾਲ ਕਰੀਏ।
ਤੁਸੀਂ ਏਦਾਂ ਕਰੋ ਹਾਂ।
ਹੈਂ?
ਤੁਸੀਂ ਜਾ ਕੇ ਦਵਾਈ ਫੜੋ ਤੇ ਮੈਂ ਚਾਹ ਧਰਦਾਂ।
ਚੱਲ ਇਸ ਤਰ੍ਹਾਂ ਕਰ ਲੈ ਫਿਰ।
ਆਹੋ, ਸਿਲੰਡਰ ਮੁੱਕਾ ਜੇ।
ਹੈਂ?
ਸਿਲੰਡਰ ਮੁੱਕਾ ਵਾ ਤੇ ਅੱਗ ਬਾਲ ਕੇ ਚਾਹ ਬਣਾਉਣੀ ਪੈਣੀ ਆ।
ਚੱਲ ਕੋਈ ਨਹੀਂ।
ਹਾਂ।
ਉਹ ਮੈਂ ਲਿਆਉਣਾ ਕਿਸੇ ਦਾ ਸਾਈਕਲ ਤੇ ਬੰਨ ਕੇ ਤੇ ਮਗਰ ਚੱਲ ਜਾਣਾ ਵਾ।
ਚੱਲ ਜਾਓ, ਤੁਸੀਂ ਦਵਾਈ ਲਿਆਓ ਪਹਿਲਾਂ।
ਚੱਲ ਕੋਈ ਨਾ।
ਕੋਈ ਹਾਲ ਨਹੀਂ ਗਰੀਬੀ ਦਾ।
ਮੈਂ ਤੇ ਕਹਿੰਨੀ ਆ ਰੱਬਾ ਗਰੀਬੀ ਨਾ ਦਵੀਂ ਕਿਸੇ ਨੂੰ। ਉੱਤੋਂ ਮੀਂਹ ਕਣੀ ਦੇ ਦਿਨ ਵਾ, ਨਾ ਅੱਗ ਬਲਦੀ ਆ, ਨਾ ਕੋਈ ਕੰਮ ਸਵਾਦ ਨਾ ਹੁੰਦਾ ਵਾ, ਕੋਈ ਹੱਜ ਨੀਗਾ ਸਾਡਾ ਤੇ। ਚੱਲ ਕੋਈ ਨਾ, ਵੇਖਾਂ ਕੰਮ।
ਮੈਂ ਤੇ ਤਿਆਰ ਹੋ ਗਈ ਆ, ਇਹ ਪਤਾ ਨਹੀਂ ਕਿੱਥੇ ਚਲ ਗਏ ਆ। ਇੱਕ ਤੇ ਮੰਮੀ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ, ਪਤਾ ਨਹੀਂ ਪੈਸੇ ਪਹੁੰਚੇ ਕਿ ਨਹੀਂ, ਪਤਾ ਨਹੀਂ ਪਹੁੰਚੇ ਕਿ ਨਹੀਂ ਆ। ਹੁਣ ਦੱਸ ਚੱਲੇ ਹੀ ਆ, ਪਤਾ ਲੱਗ ਹੀ ਜਾਣਾ ਵਾ ਜਾ ਕੇ। ਹੁਣ ਬਾਰ-ਬਾਰ ਫੋਨ ਕਰਦੇ ਚੰਗੇ ਲੱਗਨੇ ਆ? ਉਹਨਾਂ ਕਹਿਣਾ ਵੀ ਜੇ ਇਹਨਾਂ ਕੋਲ ਲੈ ਹੀ ਲਏ ਪੈਸੇ ਨਾ ਜਾਨ ਹੀ ਖਾ ਮਾਰੀ ਆ ਮਗਰ। ਚੱਲ ਜੇ ਪਾਏ ਆ ਤੇ ਪਹੁੰਚ ਹੀ ਜਾਣੇ ਆ, ਇਹ ਕਿਹੜੇ ਨਵੇਂ ਪਾਏ ਆ? ਅੱਗੇ ਕਈ ਵਾਰ ਲੈਣ ਦੇਣ ਹੁੰਦਾ ਹੀ ਰਹਿੰਦਾ ਵਾ।
ਤੂੰ ਬੜਾ ਸੂਟ ਬੂਟ ਪਾ ਕੇ ਤਿਆਰ ਹੋ ਗਈ ਆ।
ਲੈ ਦੱਸ, ਜਾਣਾ ਨਹੀਂ ਭੈਣ ਜੀ ਕੋ ਤੇ ਤੁਸੀਂ ਏਦਾਂ ਹੀ ਜਾਣਾ ਵਾ?
ਮੇਰੀ ਗੱਲ ਸੁਣ, ਮੈਂ ਤੇ ਇਦਾਂ ਰਹਿਣਾ ਵਾ, ਪੱਗ ਤੇ ਮੇਰੇ ਕੋਲ ਬੱਝੀ ਨਹੀਂ ਜਾਂਦੀ, ਹੱਥ ਤੇ ਲੱਗੀ ਮੇਰੇ ਸੱਟ।
ਆਹੋ।
ਤੇ ਜਾਣ ਦੀ ਕੀ ਲੋੜ ਆ?
ਹੱਦ ਹੋ ਗਈ ਤੁਹਾਡੇ ਵਾਲੀ। ਅਜੇ ਕੱਲ ਗੱਲ ਹੋਈ ਆ ਕਿ ਮੰਮੀ ਕਹਿੰਦੇ ਵੀ ਲੀੜਾ ਕੱਪੜਾ ਦੇ ਆਓ ਉਹਨੂੰ, ਨਾਲੇ ਸੌਦਾ ਪੱਤਾ ਦੇ ਆਓ ਥੋੜਾ ਬਹੁਤਾ, ਤੁਸੀਂ ਫੇਰ ਉੱਥੇ ਹੀ ਆਣ ਕੇ ਬਸ ਗੱਲ ਮੋੜ ਘੋੜ ਕੇ ਕਰ ਦਿੰਦੇ ਜੇ।
ਤੇ ਕੱਪੜੇ ਲਏ ਵਾ?
ਅੱਜ ਤੇ ਕੱਪੜੇ ਲਏ ਆ, ਉਹਨੂੰ ਬਸ ਦੇਣ ਹੀ ਜਾਣਾ ਵਾ।
ਚੱਲ ਠੀਕ ਹੈ, ਇੱਕ ਕੰਮ ਕਰੀਂ ਉੱਥੇ ਜਾ ਕੇ ਤੂੰ ਨਾ ਰਸੋਈ 'ਚ ਫਿਰ ਕੇ ਨਾ ਸਾਰਾ ਸਮਾਨ ਚੈੱਕ ਕਰੀ ਵੀ ਕਿਹੜਾ ਸਮਾਨ ਉੱਥੇ ਹੈਗਾ ਤੇ ਕਿਹੜਾ ਨਹੀਂ ਹੈਗਾ।
ਹਾਏ ਹਾਏ, ਮੈਂ ਚੰਗੀ ਲੱਗੂੰਗੀ ਉਧਰ ਰਸੋਈ 'ਚ ਫਿਰਦੀ ਚੈਕਿੰਗਾਂ ਕਰਦੀ?
ਉਹ ਬੁੜੀਆਂ ਕੋ ਸੌ ਬਹਾਨੇ ਹੁੰਦੇ ਆ, ਉਹ ਜਦੋਂ ਕੰਮ ਕਰਦੀ ਹੋਊਗੀ, ਤੂੰ ਲਾਗੇ ਤੁਰੀ ਫਿਰੀ ਤੇ ਏਦਾਂ ਝਾਤੀ ਬੰਦਾ ਮਾਰ ਜਾਂਦਾ ਵਾ।
ਚੱਲ ਵੇਖੂੰਗੀ, ਉੱਪਰੇ ਉੱਪਰੇ ਤੇ ਵੇਖ ਲੂੰਗੀ, ਤੇ ਹੁਣ ਜਿਹੜੇ ਵਿਚਲੇ ਸੌਦੇ ਕਿਸੇ ਵੇਲੇ ਬੰਦੇ ਨੇ ਅੰਦਰ ਬਾਹਰ ਰੱਖੇ ਹੁੰਦੇ, ਹੁਣ ਉਹਨਾਂ ਨੂੰ ਥੋੜੀ ਪਤਾ ਮੈਨੂੰ।
ਤੇ ਬਾਕੀ ਜਿਹੜਾ ਪੈਸਿਆਂ ਦਾ ਮੈਸੇਜ ਮੈਨੂੰ ਆ ਗਿਆ ਵਾ।
ਆ ਗਿਆ ਵਾ?
ਮੇਰੇ ਫੋਨ ਦੇ ਉੱਤੇ। ਵੀ ਅੱਗੇ ਟ੍ਰਾਂਸਫਰ ਹੋ ਗਏ ਪੈਸੇ।
ਚਲੋ ਠੀਕ ਆ। ਅੱਛਾ ਅੱਛਾ, ਉਹ ਤੇ ਮੰਮੀ ਟੈਨਸ਼ਨ ਲਈ ਜਾਣ ਡਈ ਆ, ਤੁਸੀਂ ਕੁਛ ਦੱਸਦੇ ਨਹੀਂ, ਤੁਸੀਂ ਕੁਛ ਦੱਸਦੇ ਨਹੀਂ।
ਉਹ ਮੰਮੀ
ਦੱਸ, ਮੈਂ ਹੁਣ ਚੱਲੇ ਤੇ ਹੈਗੇ, ਹੁਣ ਬਾਰ-ਬਾਰ ਅਗਲੇ ਨੂੰ ਫੋਨ ਕਰਦੇ ਚੰਗੇ ਲੱਗਨੇ ਆ?
ਉਹ ਮੰਮੀ ਦਾ ਸਿਰ ਖਾਣ ਦੀ ਆਦਤ ਵਾ, ਤੈਨੂੰ ਪਤਾ ਹੀ ਆ।
ਆਹ।
ਮਾੜੀ ਜੀ ਗੱਲ ਹੁੰਦੀ ਆ ਤੇ ਕਿਹੜੀ ਲੰਮੀ ਖਿੱਚੀ ਜਾਂਦੀ ਬਾਅਦ ਵਿੱਚ।
ਆਹ ਤੇ ਫੇਰ ਬਾਰ-ਬਾਰ ਕਹੀ ਜਾਂਦੇ, ਤੁਸੀਂ ਕਹਿੰਦੇ ਜਾਣਾ ਵਾ ਜਾਣਾ ਵਾ, ਇੰਨੇ ਵੱਜ ਗਏ ਤੁਰਨ ਹੀ ਡੇ ਜਾਂਦੇ ਨੇ, ਤੁਸੀਂ ਹੱਥ ਲਾਉਣ ਜਾਣਾ ਵਾ। ਹੱਦ ਹੀ ਹੋ ਗਈ, ਮੈਂ ਤਾਂ ਸਵੇਰ ਦੀ ਹਾਰ ਕੇ ਫਿਰ ਇੱਧਰ ਆ ਕੇ ਡਰਾਇੰਗ ਰੂਮ 'ਚ ਬਹਿ ਗਈ ਆ।
ਉਹ ਯਾਰ ਸੌ ਕੰਮ ਵੇਖਣਾ ਹੁੰਦਾ ਘਰ ਦਾ, ਇਦਾਂ ਥੋੜੀ ਵੀ ਮੂੰਹ ਚੁੱਕਿਆ ਤੁਰ ਪਏ, ਪਰ ਆਪਣਾ ਘਰ ਦਾ ਵੀ ਕੰਮ ਸਾਂਭਣਾ ਕਿ ਨਹੀਂ ਸਾਂਭਣਾ?
ਹੁਣ ਹੋ ਗਏ ਜੇ ਨਾ ਵਿਹਲੇ?
ਆਹ ਵਿਹਲਾ ਹੀ ਮੈਂ ਤੇ।
ਚੱਲੀਏ ਫਿਰ?
ਚੱਲ ਫਿਰ ਚੱਲ ਜਾਂਦੇ ਆ।
ਆਹ ਚੱਲੀਏ ਫਿਰ, ਟਾਈਮ ਨਾਲ ਮੁੜਨ ਵਾਲੇ ਬਣਾਂਗੇ।
ਤੇ ਇੰਜ ਕਰੀ, ਹੋਰ ਕੀ ਖੜਨਾ ਉੱਥੇ?
ਹੂੰ। ਪਤਾ ਨਹੀਂ ਆ ਹੁਣ ਤੇ ਫਰੂਟ ਲੈ ਜਾਂਗੇ, ਹੋਰ ਕੀ ਖਾਣਾ ਵਾ?
ਅੱਛਾ।
ਡੱਬਾ ਡੁੱਬਾ ਕੋਈ ਲੈ ਲਾਂਗੇ, ਸਵੀਟ ਲੈ ਲਾਂਗੇ।
ਵੇਖ ਲੈ, ਬੁੜੀਆਂ ਨੂੰ ਹਰ ਗੱਲ ਦਾ ਪਤਾ ਹੁੰਦਾ ਕੀ ਖੜਨਾ ਵਾ।
ਆਹ ਚੱਲ ਉੱਥੇ ਕੀ ਨਿਆਣੇ ਖਾ ਖੂ ਲੈਣਗੇ ਆਪੇ।
ਆਹੋ।
ਹੋਰ ਕੀ ਖਾਣਾ ਵਾ, ਲੀੜਾ ਕੱਪੜਾ ਲੈ ਲਿਆ ਸਾਰਿਆਂ ਦਾ।
ਕੁੜੀ ਆ ਇਕੱਲੀ ਉੱਥੇ, ਉਹਨੇ ਕਿੰਨਾ ਕੁ ਖਾਣਾ ਵਿਚਾਰੀ ਨੇ।
ਆਹ। ਆਹ ਚਲੋ ਕੋਈ ਗੱਲ ਨਹੀਂ
ਤੇ ਮੇਰੀ ਗੱਲ ਸੁਣ, ਕੱਪੜੇ ਦੇ ਦੇ, ਕਦਾ ਬੈਗ ਵੀ ਲੈ ਲੈਂਦੀ ਕਿਤੇ।
ਆ। ਤੇ ਬੈਗ 'ਚ ਹੀ ਪਾ ਕੇ ਖੜਨੇ ਆ।
ਨਹੀਂ ਨਹੀਂ ਯਾਰ, ਸਕੂਲ ਵਾਲਾ ਬੈਗ।
ਉਹ ਸਕੂਲ ਵਾਲਾ ਬੈਗ ਹੀ ਕਰਨਾ।
ਚੱਲ ਇੰਜ ਕਰਾਂਗੇ, ਉਹ ਸਕੂਲੋਂ ਮਿਲ ਜਾਣੇ ਹਨਾ, ਵੇਖ ਲਾਂਗੇ ਜੇ ਉਹਨਾਂ ਲਏ ਹੋਣਗੇ, ਠੀਕ ਆ।
ਹਾਂ।
ਤੇ ਕੁੜੀ ਵਾਸਤੇ।
ਕੁੜੀ ਵਾਸਤੇ? ਕੋਈ ਗੱਲ ਨਹੀਂ, ਉਹ ਤੇ ਸਕੂਲ ਵਾਲੇ ਦੇ ਦਿੰਦੇ ਆ, ਆਪ ਥੋੜੀ ਵੱਖਰੇ ਲੈਣ ਨਹੀਂ ਦਿੰਦੇ, ਉੱਤੇ ਸਟੈਂਪਾਂ ਸਟੂੰਪਾਂ ਲੱਗੀਆਂ ਹੁੰਦੀਆਂ ਸਕੂਲ ਦੀਆਂ।
ਬਾਕੀ ਨਾ ਭਾਈ ਦਾ ਸੁਭਾਅ ਹੋਰ ਹਿਸਾਬ ਜਿਹਦਾ ਵਾ, ਕਿਸੇ ਦੀ ਗੱਲ ਤੇ ਮੰਨਦਾ ਨਹੀਂਗਾ।
ਆਹੋ। ਹਾਂ।
ਹੈਂ, ਤੇ ਤੂੰ ਜਾ ਕੇ ਨਾ ਭੈਣ ਨਾਲ ਸਾਰੀ ਗੱਲ ਕਰਨੀ, ਮੇਰੇ ਕੋਲ ਹੀ ਲੁਕਾ ਰੱਖਣਾ ਉਹਨੇ, ਸਾਨੂੰ ਗੱਲ ਨਹੀਂ ਪੂਰੀ ਦੱਸਦੀ ਹੁੰਦੀ। ਤੇ ਬੁੜੀਆਂ ਬੁੜੀਆਂ ਨਾਲ ਗੱਲ ਕਰ ਦਿੰਦੀਆਂ ਹੁੰਦੀਆਂ।
ਕੋਈ ਗੱਲ ਨਹੀਂ, ਪੁੱਛ ਲਾਂਗੇ।
ਆਹ।
ਉਹ ਕਿਹੜੀ ਖੁੱਲ ਕੇ ਦਿਲ ਦੀ ਗੱਲ ਦੱਸਦੀ ਆ।
ਚੱਲ ਫੇਰ।
ਮੈਂ ਨਾ 1 ਮਿੰਟ ਨਾ ਜੱਗੇ ਲਹਾਵਾਂ ਮਾੜਾ ਜਿਹਾ ਤੇ ਫੇਰ ਜਾਂਦੇ ਆਂ।
ਚੱਲੀਏ। ਹਾਏ ਹਾਏ।
ਬਸ 2 ਮਿੰਟ, ਜਾਣ ਤੇ ਆਉਣੀ ਬਸ।
ਦੱਸ ਅੱਗੇ ਕਿੰਨਾ ਟਾਈਮ ਹੋ ਗਿਆ ਵਾ, ਮੰਮੀ ਤੇ ਕਹਿਣ ਡਈ ਰਾਤ ਰਹਿ ਲਿਓ ਇਹ, ਤੇ ਰਾਤ ਰਿਆਂ ਸਰਦਾ ਵਾ?
ਚੱਲ ਵੇਖ ਲਾਂਗੇ, ਇੰਨੇ ਚਿਰ ਬਾਅਦ ਜਾਣਾ ਵਾ।
ਤੇ ਫਿਰ ਆਪਣੇ ਕੱਪੜੇ ਖੜਨੇ ਪੈਣੇ ਆ।
ਚੱਲ ਵੇਖ ਲਾਂਗੇ, ਲੈ ਜਾਂਗੇ।
ਰੱਖ ਲਾਂ ਫਿਰ ਆਪਣੇ ਕੱਪੜੇ?
ਰੱਖ ਲੈ, ਰੱਖ ਲੈ, ਕੋਈ ਨਹੀਂ। ਅੱਜ ਮੇਰਾ ਇਰਾਦਾ ਵਾ ਰਾਤ ਰਹਿ ਕੇ ਨਾ ਉੱਥੇ ਵੇਖ ਕੇ ਆਉਣ ਦਾ ਸਾਰਾ ਕੀ ਮਾਹੌਲ ਚੱਲ।
ਚੱਲ ਫਿਰ ਛੇਤੀ ਆ ਜਿਓ ਹੁਣ।
ਚੱਲ ਠੀਕ ਆ।
ਹਾਂ, ਅੱਗੇ ਤੇ ਕਿੰਨਾ ਟਾਈਮ ਹੋ ਗਿਆ ਵਾ।
ਬਸ 2 ਮਿੰਟ ਚ ਆਇਆ।
ਨਹੀਂ, ਜੇ ਰਾਤ ਰਹਿਣਾ ਵਾ ਤੇ ਹੁਣ ਆਪਾਂ ਸ਼ਾਮਾਂ ਨੂੰ ਹੀ ਜਾਣਾ ਵਾ, ਬੰਦਾ ਟਾਈਮ ਨਾਲ ਚੱਲ ਜੇ, ਉਹਦਾ ਸੌਦਾ ਵੇਖਣਾ ਅਜੇ, ਫਿਰ ਉਹ ਵੀ ਲੈ ਕੇ ਦੇਣਾ ਪੈਣਾ ਵਾ। ਹੁਣ ਏਦਾਂ ਕਰਦੀ ਆ, ਹੁਣ ਆਪਣੇ ਵੀ ਕੱਪੜੇ ਕੱਢ ਲਈਏ, ਆਪਣੇ ਬੈਗ 'ਚ ਪਾ ਲੈਨੀ ਆ। ਕਹਿਣ ਡਏ ਆ ਜੇ ਰਾਤ ਦਾ ਮੂਡ ਬਣ ਗਿਆ ਤੇ ਫਿਰ ਰਹਿ ਲਾਂਗੇ। ਏਦਾਂ ਕਰਦੀ ਆ, ਕੱਪੜੇ ਬੈਗ 'ਚ ਪਾ ਕੇ ਗੱਡੀ 'ਚ ਰੱਖ ਲੈਨੀ ਆ, ਜੇ ਰਾਤ ਰਹਿਣਾ ਹੋਊ ਤੇ ਕੱਢ ਲਾਂਗੇ, ਨਹੀਂ ਤੇ ਫਿਰ ਏਦਾਂ ਹੀ ਆ ਜਾਂਗੇ ਵਾਪਸ। ਉੱਠ ਮਨਾ, ਟਾਈਮ ਤੇ ਕਿੰਨਾ, ਫੇਰ ਮੰਮੀ ਨੇ ਮੇਰੇ ਕੰਨ ਖਾਣ ਲੱਗ ਪੈਣੇ ਆ।
ਚੱਲ ਯਾਰ, ਨਾਲੇ ਦਵਾਈ ਲੈ ਆਉਂਗਾ ਤੇ ਇੱਕ ਗੱਲ ਫਿਰ ਹੋ ਕੇ ਬਣਦੀ, ਮੇਰਾ ਤਾਂ ਨਾ ਬੈਂਕ 'ਚ ਵੀ ਫੇਰਾ ਮਾਰਾਂ, ਜੇ ਪੈਸੇ ਆ ਜਾਣਗੇ ਨਾ ਥੋੜੇ ਬਹੁਤੇ ਕਢਾ ਲਿਆਉਂਗਾ। ਜੀਵਨ।
ਹਾਂਜੀ।
ਉਹ ਗੱਲ ਸੁਣੀ ਜਰਾ ਕੁ, ਆ ਕਾਪੀ ਫੜ ਕੇ ਲਿਆਈ ਬੈਂਕ ਦੀ।
ਲਿਆ ਦਾਂ ਕਾਪੀ?
ਹਾਂ, ਪਈ ਉੱਤੇ ਹੀ ਆਹੋ।
ਆ ਗਈ, ਆ ਗਈ।
ਇੱਥੇ ਹੀ ਆ, ਆਹੋ ਲਿਆ ਲਿਆ। ਚੱਲ ਮਨਾ।
ਆ ਲਓ ਫੜੋ। ਤੁਹਾਡਾ ਕੀ ਇਰਾਦਾ ਵੀ ਬੈਂਕ 'ਚ ਹੋਈ ਆਵਾਂ?
ਜਾਣਾ ਤੇ ਹੁਣ ਉਧਰ ਨੂੰ ਹੀ ਆ।
ਆਹੋ।
ਤੇ ਜੇ ਟਾਈਮ ਬਥੇਰਾ ਵਾ।
ਤੇ ਨਾ ਇੱਕ ਆ ਮੀਂਹ ਔਂਤਰਾ ਸਟਾਰਟ ਹੋ ਗਿਆ ਜੇ।
ਉਹ ਚੱਲ ਕੀ ਕਰਨਾ ਫਿਰ ਹੁਣ।
ਆਹੋ।
ਦਿਨ ਹੀ ਇਸ ਤਰ੍ਹਾਂ ਦੇ ਆ।
ਫਿਰ ਨਾ ਛੇਤੀ ਆ ਜਿਓ ਘਰ, ਮੇਰਾ ਵੀ ਧਿਆਨ ਰਹਿੰਦਾ, ਕੁੜੀ ਵੀ ਆਉਣ ਵਾਲੀ, ਉਹਨੂੰ ਆਉਂਦੇ ਆਉਂਦੇ ਉਹਨੂੰ ਵੀ ਲੈ ਆਇਓ।
ਹੈਂ?
ਹਾਂ।
ਚੱਲ ਜੇ ਉਧਰ ਬੱਸ ਆ ਗਈ ਤੇ 2 ਮਿੰਟ ਖਲੋ ਜਾਊਂਗਾ ਰਾਹ 'ਚ ਉੱਥੇ।
ਆਹੋ।
ਹੈਂ?
ਲੈ ਹੀ ਆਇਓ ਨਾਲ ਉਹਨੂੰ।
ਓਏ ਆਹੋ, ਅੱਗੇ ਵੀ ਆਂਦਾ ਸੀ, ਕਹਿੰਦਾ ਸ਼ਰਾਰਤ ਬੜੀ ਕਰਦੀ ਏ ਕੁੜੀ, ਕੰਡਕਟਰ ਕਹਿਣ ਡਿਆ।
ਕਿੱਥੇ ਸ਼ਰਾਰਤਾਂ ਕਰਦੀ ਆ, ਮਾਰਦਾ ਵਾ।
ਆਹੋ।
ਮੇਰੀ ਗੱਲ ਸੁਣੋ, ਤੇ ਜੇ ਪੈਸੇ ਆਏ ਹੋਣਗੇ ਨਾ, ਤੇ ਕਢਾ ਲਿਆਇਓ।
ਹੈਂ? ਕਿੰਨੇ ਕੁ?
ਤੁਸੀਂ ਆਂਦੇ ਲੱਖ ਰੁਪਈਆ ਪਾਇਆ ਵਾ।
ਅੱਛਾ।
ਤੇ ਤੁਸੀਂ 50,000 ਕਢਾ ਲਿਆਇਓ, ਕਿਸੇ ਮਿਸਤਰੀ ਨੂੰ ਸੱਦ ਕੇ ਤੇ ਮੁੜ ਕੇ ਆ ਕਰਵਾਵਾਂਗੇ ਮਾੜਾ ਮੋਟਾ ਠੀਕ। ਹੈਂ?
ਮੈਂ ਕਹਿੰਦਾ ਇੱਥੇ ਕਿਹੜੇ ਕਿਸੇ ਚੀਜ਼ ਨੂੰ ਜਿੰਦਰੇ ਵੱਜੇ ਆ, ਉਹ ਨਾ ਕਿਤੇ ਘਰ 'ਚ ਚੋਰੀ ਨਾ ਹੋ ਜੇ। 50,000 ਰੁਪਇਆ ਕਰਨਾ, ਥੋੜੇ ਬਹੁਤੇ ਲੈ ਆਉਣਾ, ਆਪਣਾ ਟਾਈਮ ਪਾਸ ਕਰ ਲਿਆ, ਜਦੋਂ ਮਿਸਤਰੀ ਡਾਵਾਂਗੇ ਉਦਣ ਲੈ ਆਵਾਂਗੇ।
ਚੱਲ 5000 ਲੈ ਆਇਓ ਫਿਰ।
ਆਹੋ।
ਥੋੜਾ ਬਹੁਤਾ।
ਠੀਕ ਨੀ, ਮਾੜਾ ਮੋਟਾ ਘਰ ਦਾ ਖਰਚਾ ਤੇ ਤੋਰੀਏ।
ਆਹੋ।
ਹੈਂ?
ਚੱਲ ਏਦਾਂ ਹੀ ਕਰ ਲਿਓ।
ਚੱਲ ਕੋਈ ਨੀ, ਬਾਕੀ ਉਧਰੋਂ ਹੀ ਮਿਲ ਜਾਣੇ, ਉਧਰ ਹੀ ਮਹੀਨਾ ਲੱਗ ਗਿਆ ਵਾ।
ਆਹੋ, ਚੱਲ ਕੋਈ ਨੀ, ਮੈਨੂੰ ਮਿਲ ਜਾਣੇ ਆ।
ਹਾਂ, ਕੋਈ ਗੱਲ ਨੀ ਗੀ।
ਦੂਜੇ ਘਰ ਦਾ ਵੀ ਕੰਮ ਮਿਲ ਜਾਣਾ।
ਜੀਵਨ, ਇੱਕ ਗੱਲ ਵਾ।
ਹਾਂ।
ਤੰਗੀਆਂ ਸੰਗੀਆਂ ਸਾਰੀਆਂ ਨਿਕਲ ਜਾਣੀਆਂ, ਵੇਖੀਂ ਮਹਾਰਾਜ ਨੇ ਸਾਨੂੰ ਕਿੰਨਾ ਦੇਣਾ।
ਚਲੋ, ਉਹਨੇ ਹੀ ਦੇਣਾ ਮਾਲਕ ਨੇ, ਉਹਦਾ ਹੀ ਆਸਰਾ ਵਾ।
ਬਾਕੀ ਇੱਕ ਸਾਡੀ ਧੀ ਆ, ਮਹਾਰਾਜ ਨੇ ਕੀ ਪਤਾ ਉਹਦੇ ਪੈਰਾਂ ਪਿੱਛੇ ਦੀ ਕਿਤੇ ਕਿਰਪਾ ਕਰ ਦੇਣੀ ਕਿਤੇ, ਹੈਂ। ਆਹੋ। ਤੇ ਤੂੰ ਨਾ ਇਸ ਤਰ੍ਹਾਂ ਨਾ ਹੋਇਆ ਕਰ ਨਿੰਮੋਝਾਣੀ ਜਿਹੀ।
ਕੀ ਕਰਾਂ ਫਿਰ ਮੈਂ?
ਖੁਸ਼ ਰਿਹਾ ਕਰ।
ਚੱਲ ਠੀਕ ਆ, ਤੁਸੀਂ ਪਹਿਲਾਂ ਜਾ ਕੇ ਦਵਾਈ ਲਿਆਓ ਤੇ ਨਾਲੇ ਆਹ ਬੈਂਕ 'ਚ ਫੇਰਾ ਮਾਰੋ। ਪਹਿਲਾਂ ਦਵਾਈ ਲੈ ਲਿਓ।
ਆਹੋ।
ਬੁਖਾਰ ਚੈੱਕ ਕਰਾ ਲਿਓ।
ਓਏ ਉਹ ਤੇ ਹੁਣ ਜਾਂਦਿਆਂ ਜਾਊਂਗਾ ਹੀ ਉਧਰ ਨੂੰ।
ਜਾਓ ਫਿਰ, ਹੋ ਆਓ।
ਚੱਲ ਠੀਕ ਆ ਫਿਰ, ਹੈਂ।
ਆਹੋ, ਜਾਓ, ਜਾਓ।
ਚੰਗਾ।
ਚੱਲ ਪੈਸੇ ਆ ਗਏ ਹੁਣ ਨਾ ਤਾਂ ਵਾ, ਚੱਲ ਸਾਨੂੰ ਵੀ ਕਿਤੇ ਆਸਰਾ ਹੋ ਜਾਊਗਾ ਵੀ ਸਾਡੀ ਵੀ ਛੱਤ ਬਦਲੀ ਜਾਊਗੀ।